ਇਹੋ ਜੀ ਸਕੀਮ ਜਾਂ ਇਹੋ ਜੀ ਸਹੂਲਤ ਕਹਿ ਲੋ ਇਹਨੂੰ ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ ਇਹਦੇ ਚ ਕੋਈ ਘਰ ਛੱਡਿਆ ਨਹੀਂ ਇਹਦੇ ਚ ਕੋਈ ਹਰਾ ਕਾਰਡ ਨੀਲਾ ਕਾਰਡ ਪੀਲਾ ਕਾਰਡ ਨਹੀਂ ਸੇਤ ਜਿਹੜੀ ਹੈ ਪ੍ਰਮਾਤਮਾ ਦੇ ਹੱਥ ਹੈ ਪਹਿਲਾਂ ਤਾਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀਕ ਤਾਂ ਹਿੰਮਤ ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਮੈਂ ਬਹੁਤ ਸਾਰੇ ਘਰਾਂ ਨੂੰ ਕਿਉਂਕਿ ਮੈਂ ਕਲਾਕਾਰੀ ਜੀਵਨ ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ ਸਾਰਾ ਪਤਾ ਹੀ ਰਹਿੰਦਾ ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ ਚਾਹੇ ਦਾਦਾ ਜੀ ਹੈ ਚਾਹੇ ਪਿਤਾ ਜੀ ਹੈ ਚਾਹੇ ਦਾਦੀ ਜੀ ਹੈ ਚਾਹੇ ਮਾਂ ਹੈ ਤੇ ਕੋਈ ਬਿਮਾਰੀ ਹੋ ਗਈ ਤਾਂ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ ਜਿਹੜੀ 2 ਬਿੱਗੇ ਜ਼ਮੀਨ ਹੈ ਜਿਹੜੀ ਕਿਲਾ ਜ਼ਮੀਨ ਹੈ ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ ਉਹ ਵਿਕ ਜੂਗੀ ਇਲਾਜ ਮਹਿੰਗਾ ਹੈ ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗੇ ਮੇਰਾ ਸੰਸਕਾਰ ਕਰ ਦਿਓ ਬਸ ਬਾਕੀ ਵੇਟ ਕਰ ਲਓ ਤੁਸੀਂ ਮੰਜਿਆ ਨਾ ਜੁੜ ਗੇ ਮਤਲਬ ਪੈਸੇ ਐ ਨਹੀਂ ਪਰਿਵਾਰ ਕੋਲੇ ਜੇ ਲੈ ਕੇ ਜਾਣਗੇ ਹਸਪਤਾਲ ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਨਾਲ ਸਾਰਾ ਟੱਬਰ ਜਾਊਗਾ ਜਿਸ ਤਰ੍ਹਾਂ ਡਾਕਟਰ ਸਾਹਿਬ ਕਹ ਰਹੇ ਸੀ ਬਲਵੀ ਸੀ ਕਨਾਲ ਕਾ ਉਹ ਕਰਜਾ ਦੇ ਜਾਂਦਾ ਹੈ ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ ਨਾ ਜਿਉਂਦਿਆਂ ਚ ਨਾ ਮਰਦਿਆਂ ਚ ਉਹ ਕਿਸੇ ਪਾਸੇ ਨਹੀਂ ਹੁੰਦੇ ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਦ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ ਸੋ ਹੁਣ ਉਹ ਪਾਸਟ ਹੋ ਗਿਆ ਹੁਣ ਉਹ ਗੱਲਾਂ ਭੁੱਲ ਜਾਓ ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ ਉਹ ਚਾਹੇ ਆਪ ਚਲਾ ਜਾਵੇ ਆਧਾਰ ਕਾਰਡ ਲੈ ਜਾਏ ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ ਉਹ ਕਵਰੀ ਹਸਪਤਾਲ ਪਹੁੰਚੇ ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ ਉਹ ਜਿੱਦੋਂ ਮਰਜੀ ਆਜੇ ਕੋਈ ਪੈਸਾ ਨਹੀਂ ਸਾਫ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੀ ਇਹਦੇ ਵਿੱਚ ਸਾਰੀਆਂ ਬਿਮਾਰੀਆਂਾਂ ਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਨੇ ਆਪਾਂ ਚਾਹੇ ਕਿਡਨੀ ਨਾਲ ਲੇਟੜਾ ਕੋਈ ਡਾਇਲਿਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜਕੱਲ ਸਾਡੇ ਕੋਲ ਡਿਮਾਂਡ ਡਾਇਲਿਸਿਸ ਮਸ਼ੀਨਾਂ ਦੀ ਆ ਰਹੀ ਹੈ ਕਿਡਨੀ ਟ੍ਰਾਂਸਪਲੈਂਟ ਵੀ ਇਹਦੇ ਵਿੱਚ ਸ਼ਾਮਲ ਹੈ ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ ਉਹਦਾ ਵੀ ਇਲਾਜ ਇਹਦੇ ਵਿੱਚ ਸੰਭਤ ਹੈ ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਨੇ ਆ ਕਿ ਗੋਡੇ ਬਦਲਾ ਲਓ ਜੀ ਹਨਾ ਕਿਸ ਦਾ ਚੂੜਾ ਟੁੱਟ ਗਿਆ ਉਹ ਸਾਰਾ ਕੁਝ ਇਹਦੇ ਚ ਸ਼ਾਮਲ ਹੈ ਜੀ ਹੱਡੀਆਂ ਨਾਲ ਲੇਟੜ ਹੈ ਨਾ ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ ਚ ਜਨਮ ਲੈਣਾ ਬਹੁਤ ਸਾਰੇ ਅੱਜ ਵੀ ਇਹੋ ਜੀ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਦ ਦਵਾਈਆਂ ਪ੍ਰੋਪਰ ਨਹੀਂ ਮਿਲਿਆ ਪੀੜ੍ਹੀਆ ਹੋ ਗਿਆ ਬੱਚਿਆਂ ਨੂੰ ਬੱਚ ਕੇਅਰ ਨਹੀਂ ਹੋ ਸਕੀ ਜਾਂ ਕੋਈ ਬਿਮਾਰੀ ਇਤਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ ਜਿਹੜੀ मां ਦੇ ਪੇਟ ਚ ਬਿਮਾਰੀ ਆਈ ਤੋ ਉਹਦਾ ਇਲਾਜ ਬਹੁਤ ਮਹਿੰਗਾ ਹੈ ਸੋ ਇਸ ਤਰ੍ਹਾਂ ਨਹੀਂ ਬਹੁਤ ਸਾਰੇ ਐਗਜ਼ਾਮਪਲ ਆ ਸਾਡੇ ਕੋਲੇ ਆਉਂਦੀਆਂ ਹੁਣ ਉਹ ਇਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਮੈਂ ਨਹੀਂ ਮਿਲੂਗੀ ਇਹ ਕੋਈ ਇਦਾਂ ਨਹੀਂ ਹੈਗਾ ਕਿ ਕੋਈ ਇਹ ਪੋਲਿਟੀਕਲ ਅਨਾਉਂਸਮੈਂਟ ਹੈ ਅੱਜ ਜਿੰਨਾ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜੂਗੀ ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ ਰੱਬ ਨਾ ਕਰੇ ਪਰ ਲੱਗਦਾ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋਡ ਪਵੇ ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋਡ ਪੈ ਜੇ ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ ਔਰ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ ਜਿੰਨਾਂ ਜਿੰਨਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ ਤੇ ਇਹ ਦੁਨੀਆ ਦੇ ਵਿੱਚ ਇਦਾਂ ਦੀ ਸਕੀਮ ਹੈ ਨਹੀਂ ਜੀ ਦੁਨੀਆத் ਨਹੀਂ ਹੈ ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ ਕੀ ਹੋਊਗਾ ਜੀ ਕੀ ਕੀ ਕੌਣ ਕੌਣ ਜਾਊਗਾ ਹਜੇ ਵੀ ਲੋਕਾਂ ਨੂੰ ਥੋੜਾ ਜਿਹਾ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁਕਿਆ ਲੱਸੀ ਨੂੰ ਫੁਕਾ ਮਾਰਦਾ ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ ਜਿਹਦੇ ਵਿੱਚ ਕੁਝ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤਾਂ ਉਹ ਸ਼ਰਤ ਪੂਰੀ ਉਹ ਨਹੀਂ ਕਰਦੇ ਲੋਕ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ ਪੰਜਾਬ ਦਾ ਇੱਕ ਘਰ ਵਿੱਚ ਨਹੀਂ ਆਉਂਦਾ ਕਿਉਂਕਿ ਕੁਝ ਸ਼ਰਤਾਂ ਪਾ ਰੱਖੀਆਂ ਨੇ ਕਿ ਕੁਝ ਪੱਕੀ ਇੱਟਾਂ ਲੱਗੀਆਂ ਹੋਣੀ ਚਾਹੀਦੀ ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ ਪੱਖਾ ਨਹੀਂ ਹੋਣਾ ਚਾਹੀਦਾ ਗੈਸ ਵਾਲਾ ਚੁੱਲਾ ਨਹੀਂ ਹੋਣਾ ਚਾਹੀਦਾ ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ ਉਹ ਮੋਦੀ ਜੀ ਨੇ ਚਲਾਈ ਸੀਗੀ ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦੇ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦੇ ਦਿੱਤੇ ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲਾ ਤੇ ਗੈਸ ਐ ਇਸ ਕਾ ਕਿ ਤੁਸੀਂ ਅਮੀਰ ਆ ਚਾਹੁੰਦੇ ਹੋ ਤੁਸੀਂ ਤਾਂ ਮਲੋ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ ਕੋਈ ਤੁਹਾਡੇ ਕੋ ਗੈਸ ਤੇ ਚੁੱਲਾ ਤੁਸੀਂ ਤਾਂ ਵੱਡੇ ਬੰਦੇ ਹੋ ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ ਮੈਂ ਕਹਿਆ ਯਾਰ ਆਪ ਹੀ ਦਿੱਤਾ ਉਹ ਕਹਿੰਦੇ ਗੈਸ ਤੇ ਚੁੱਲਾ ਲੈ ਜੋ ਸਾਡਾ ਘਰ ਹੀ ਪਾ ਦੋ ਅਸੀਂ ਤਾਂ ਆਪ ਬਾਲਣ ਲੈ ਲਾਂਗੇ ਕੋਈ ਗੱਲ ਨਹੀਂ ਪਾਥੀਆਂ ਆਈਆਂ ਸਾਡੇ ਕੋਲੇ ਸਾਡੇ ਕੋਲੇ ਹੋਰ ਬਾਲਣ ਹੈਗੇ ਨੇ ਸੋ ਇਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਕਾਰੋ ਚ ਆਉਂਦਾ ਹੀ ਨਹੀਂ ਪੰਜਾਬ ਦਾ ਪ੍ਰਧਾਨ ਮੰਤਰੀ ਵਾਸ ਯੋਜਨਾ ਹਨਾ ਬਹੁਤ ਸਾਰੀਆਂ ਸਕੀਮਾਂ ਇਹ ਜਿਹੜੀਆਂ ਆਪਾਂ ਵਿਰੋਧੀ ਨੇ ਜੇ ਤੁਸੀਂ ਉਸ ਸਕੀਮ ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ ਚੋਂ ਬਾਹਰ ਨਿਕਲ ਜਾਓਗੇ ਜੇ ਇਹਦੇ ਚ ਕਰੋਗੇ ਦਿੱਲੀ ਚੋਂ ਬਾਹਰ ਨਿਕਲ ਜਾਓਗੇ ਇਹਦੇ ਚ ਬਿਜਲੀ ਵਾਲਿਆ ਜਿਵੇਂ ਬਿਜਲੀ ਆਪਾਂ ਕੀਤੀ ਸੀ ਬਿਜਲੀ ਤਾਂ ਇਦੈਂ ਆ ਮੀਟਰ 599 ਜੋਨਟ ਦਿਖਾਵੇ ਸਾਨੂੰ 600 ਜੰਟ ਹੋ ਗਿਆ ਨਾ ਟੋਟਲ 599 ਤੇ ਮੀਟਰ ਭਾਵੇਂ ਤੁਹਾਡੇ 2 AC ਲੱਗੇ ਨੇ ਭਾਵੇਂ 5 AC ਲੱਗੇ ਨੇ ਭਾਵੇਂ 1 ਬੱਲਬ ਹੈ ਭਾਵੇਂ 2 ਪੱਖੇ ਨੇ ਅਸੀਂ 599 ਦੇਖਣਾ ਹੈ ਇਹ ਨਹੀਂ ਦੇਖਣਾ ਕਿ ਘਰ ਕਿਹਦਾ ਸਾਰਿਆਂ ਦੇ ਮਾਫੀ ਸਿੱਧੀ ਜੀ ਗੱਲ ਹੈ ਨਹੀਂ ਤਾਂ ਫਿਰ ਕੀ ਕਰਦੇ ਆ ਆਪਾਂ ਕਹਿੰਦੇ ਜੀ ਐਨੇ ਕਿਲੋਵਾਟ ਫਿਰ ਐਨੇ ਕਿਲੋਵਾਟ ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ ਰਹਿੰਦੇ ਇੱਕੋ ਖਰਚੀ ਹੁੰਦੇ ਨੇ ਬੇਬੇ ਨੂੰ ਵੈਸੀ ਐਡ ਕਰ ਦਿੰਦੇ ਨੇ ਹੈਨਾ ਵੀ 2 ਮੀਟਰ ਹੋ ਜਾਣਗੇ ਫਿਰ ਬੇਬੂ ਵਾਲਾ ਕਿਲੋਵਟ ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋਵਟਾਂ ਚ ਵੰਡੀ ਜਾਂਦੇ ਆ ਤੁਸੀਂ ਸਾਰੀ ਉਮਰ ਸਭ ਕਿਤਾਬ ਜੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ ਬਾਪੂ ਕਿਵੇਂ ਫ੍ਰੀ ਹੋਊਗਾ ਹੈਨਾ ਆਹ ਇਹਦਾ ਚੱਕਰਾਂ ਚ ਜੇ ਸਕੀਮ ਦੇਣੀ ਐ ਪੈਸੇ ਹੈਗੇ ਨੇ ਨੀਅਤ ਚੰਗੀ ਐ ਤਾਂ ਫਿਰ ਸਾਰਿਆਂ ਨੂੰ ਦੇ ਦੋ ਫਿਰ ਤੁਸੀਂ ਐ ਨਾ ਛੱਡੋ ਕੇ ਆ ਯਾਰ ਹੈ ਆ ਹੋਇਆ ਤੇ ਜੇ ਸਰਕਾਰੀ ਬਲਾਜਮ ਵੀ ਇਹਦੇ ਵਿੱਚ ਹੈ ਸਕੀਮ ਦੇ ਵਿੱਚ ਨੇ ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ ਖੇਡਾਂ 'ਚ ਅਸੀਂ ਮੱਲਾ ਮਾਰਾਂਗੇ ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਅਸੀਂ ਵਧੀਆ ਸੋਚਾਂਗੇ ਉਹ ਸਾਰੂ ਸੋਚ ਹੋਊਗੀ ਸਾਡੇ ਅਸੀਂ ਹੋਰ ਸਾਡੇ ਬੱਚੇ ਪੜਨਗੇ ਵੱਡੇ ਉਹਦਿਆਂ ਤੇ ਜਾਣਗੇ ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ ਸੋ ਇਸ ਕਰਕੇ ਸਕੂਲ ਸਕੂਲਾਂ ਚ এডਿਕੇਸ਼ਨ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ ਔਰ ਬਿਜ਼ਨਸ ਬਲਾਸਟਰ ਔਰ ਇਹ ਜਿਹੇ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੋ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ-ਵੱਡੀਆਂ ਚੀਜ਼ਾਂ ਬਣਾਵਾਂਗੇ ਵੱਡੀਆਂ-ਵੱਡੀਆਂ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ ਮੈਂ ਪਿਛਲੇ ਤਿੰਨ ਜਲੰਧਰ ਚ ਗਿਆ ਸੀਗਾ ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ ਵੀ ਉਹ ਕੋ ਕੰਮ ਕਰਕੇ ਦਿਖਾਉਣ 2000 ਰੁਪਿਆ ਇੱਕ ਬੱਚੇ ਦਾ ਕਰਕੇ 2 3 4 5 ਬੱਚੇ ਇਕੱਠੇ ਹੋਏ ਤਾਂ 10000 ਹੋ ਗਿਆ ਛੋਟੇ-ਛੋਟੇ ਚੀਜ਼ਾਂ ਉਹਨਾਂ ਨੇ ਬਣਾਈਆਂ ਤੇ ਹੁਣ ਤੱਕ 45 ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਨਹੀਂ ਤਾਂ ਕੀ ਹੈ ਨਹੀਂ ਤਾਂ ਪਹਿਲਾਂ ਆਣੀ ਸਕੀਮਾਂ ਦੇਖ ਲਓ ਬਾਲ ਸਾਹਿਬ ਦੀ ਸਕੀਮ ਸੀ ਵੱਡੇ ਬਾਲ ਸਾਹਿਬ ਦੀ ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ ਬੱਚੇ ਦਾ ਬਤਨ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ ਕਿਹੜੇ ਸਬਜੈਕਟ ਚੋਂ ਪਛਾਹ ਆ ਰਿਹਾ ਹੈ ਜਿਹੜੇ ਚੋਂ ਕਮਜ਼ੋਰ ਹੈ ਉਹਤੇ ਥੋੜਾ ਜਿਹਾ ਵੱਧ ਟਾਈਮ ਲਾ ਦਾਂਗੇ ਨਾ ਜੀ ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ ਦਸਵੀਂ ਚ ਅੱਧੇ ਫੇਲ ਹੋ ਜਾਂਦੇ ਸੀ ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ 34% 35 40 ਹੈ ਨਾ ਉਹਨਾਂ ਨੂੰ ਪੁੱਛਦਾ ਕੌਣ ਦੱਸ ਵੀ ਬਸ ਉਹ ਕਹਿੰਦੇ ਸਾਰੇ ਹੋਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹ ਇਹ ਸੋਚ ਸੀ ਉਹਨਾਂ ਦੀ ਕੋਈ ਦੱਸ ਦੋ ਮੈਨੂੰ ਕੋਈ ਪੜ ਕੇ ਲੈ ਉਹਨਾਂ ਦੇ ਉਹਨਾਂ ਦੇ ਰਾਤ ਚ ਪੜ ਕੇ ਲੱਗਿਆ ਹੋਵੇ ਕੁਝ ਹੁਣ ਹੁਣ ਕੀ ਹੈ ਹੁਣ ਤੁਸੀਂ ਸਰਕਾਰੀ ਸਕੂਲ ਐਮੀਨੈਂਸ ਸਕੂਲ ਇੱਥੇ ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ ਹੱਥ ਘੜੇ ਖਾਲੇ ਕਲਾਸ ਜਾ ਕੇ ਕਿ ਕਿਹੜੇ ਕਿਹੜੇ ਪ੍ਰਾਈਵੇਟ ਚ ਆਏ ਨੇ अद्धी तो क्लास बाद कलास वाइवेट चो आए हुए बच्चे हथ खड़े कर जिस प्राइवेट चौनू पूछ लो माहौल किमें है मैं तो बिना चले जाओ उसको कई बार कह देंदे तारीफ कर देंगे दे जा। आप जाके पूछ लो सो जी कम करना सच्चे दिल ना करो जो कम करना सच्ची नीयत ना नहीं तो सरकार पहला भी चली जा फिर असी भी आज जो इन दोच है ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਹਨਾ ਐ ਐ ਨਹੀਂ ਬਣੂੰਗਾ ਉਹ ਮਤਲਬ ਇਹ ਇਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਐਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਹੈ ਹੀ ਨਹੀਂ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ ਮੇਵਾ ਐ ਸੱਚਾ ਮੇਵਾ ਪਾਲਦੇ ਨੇ ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆਹ ਕਰ ਦੂੰਗਾ ਮੈਂ ਉਹ ਕਰੂਗਾ ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਦਾ ਜੇ ਸੱਚੇ ਦਿਲੋਂ ਤੁਸੀਂ ਕੇਜਰੀਵਾਲ ਸਾਹਿਬ ਬੈਠੇ ਆ ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ 소ਦੇ ਸਾਹਿਬ ਬੈਠੇ ਆ ਸੋ ਅਸੀਂ ਉਹ ਆਉਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਆਉਦਾ ਹੈ ਮਤਲਬ ਮੁੱਖ ਮੰਤਰੀ ਸੌ ਨਹੀਂ ਸਾਦਾ ਆਪ ਦੀ ਮਰਜ਼ੀ ਨਾਲ ਕੀ ਪਤਾ ਕਿੱਥੇ ਕੀ ਹੋ ਗਿਆ ਸਾਰੇ ਬਾਤ ਦੀ ਜ਼ਿੰਮੇਵਾਰ ਤੁਸੀਂ ਹੋ ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ ਹਨਾ ਸਹਰਿਆਂ ਉਹ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ ਲੋਕਾਂ ਦੇ ਸਵਾਲਾਂ ਦੇ ਸਾਰੇ ਦੇਣੇ ਪੈ ਇਹ ਇੰਨਾ ਕਾਲੇ ਕਿਉਂ ਨੇ ਜਲਦੀ ਚ ਇਹ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ ਕਿਹੜਾ ਕੋਈ ਨਵੇਂ ਨੇ ਹਾਂਜੀ 12 5 ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹਦੇ ਵਿੱਚ ਲਿਖਿਆ ਹੈ ਮੈਂ ਪੜਦਾ ਸੀ ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ